ਟਰੈਕਟਰ ਨੂੰ ਤਾਂ ਪਰਵਾਹ ਵੀ ਨਹੀਂ ਹੈਗੀ। ਉਹ ਤੁਹਾਡੀ ਗੱਡੀ ਤਿਲਕਦੀ ਹੈ।
ਵਾਹ ਸੂਰਮਾ, ਸ਼ਾਬਾਸ਼ ਏ ਤੁਹਾਡੇ। ਇੰਨੇ ਵਜਨ ਸਾਲੇ ਸਾਡੇ ਢਿੱਡੋਂ ਹੀ ਭੈਣ ਚ ਟੋਕਾ ਪਾਉਂਦੇ ਦੋਹਾਂ ਲੱਗ ਜਾਂਦੇ ਆ।
ਇਹਨਾਂ ਦੇ
ਦੇਖ ਹੋਰ ਦਾ ਕੁੜੀ ਚੋਂ ਤਾਂ ਖਾਦਾ ਨਾ ਪੀਤਾ ਲਾ ਜੇ ਕੋ ਦੋ ਨਿਆਣੇ ਹੁੰਦੇ ਵਿੱਚ। ਦੇਖ ਸਾਲਿਆਂ ਦੇ ਢਿੱਡ ਕਹੇ ਹਰਨੀਆਂ ਵਰਗੇ ਸਰੀਰ।
ਫਿੱਟ ਪਏ ਆ
ਆਰਮੀ ਵਾਲੇ। ਹਾਂ।
ਲਓ ਜੀ ਬਾਈ, ਲਦਾਈ ਦਾ ਕੰਮ ਹੋ ਗਿਆ ਸ਼ੁਰੂ। ਅੰਕਲ ਦੀ ਲੱਗ ਗਈ ਸਖਤ ਡਿਊਟੀ, ਕਹਿੰਦਾ ਮੈਂ ਚੱਲਿਆ ਡੰਗਰ ਚੋਣ, ਬਾਅਦ ਚ ਆਉਂਗਾ।
ਚਲੋ ਵੀ ਸਾਥੀ ਆ ਜਾਓ, ਕਿਹੜਾ ਮੇਰੇ ਨਾਲ ਜਾਣਾ ਲਾਂਗਰੀ ਕਿਹੜਾ?
ਆਓ ਬਾਈ, ਬੰਦਾ ਜਿਹਨੇ ਜਾਣਾ ਏ। ਉਹ ਬਾਈ ਥੋੜਾ ਉੱਚਾ ਲੱਦੋ, ਨੀਵਾਂ ਨਾ ਲੱਦੋ।
ਲਦਾਈ ਵਾਲੇ ਦਾ ਮੋਲਾ ਲਦਾਈ ਉਹ ਬਹੁਤ ਵਧੀਆ।
ਅੰਕਲ ਉੱਚਾ ਚਾਹੀਦਾ।
ਨਹੀਂ ਡਿੱਗਦਾ।
ਉਹ ਥੋੜਾ ਜਿਹਾ ਉੱਚਾ ਲੱਦੋ ਯਾਰ, ਨੀਵਾਂ ਏ।
ਜਮਾ ਹੀ ਉੱਚਾ ਨਾ ਕੱਢੀ, ਰਾਹ 'ਚ ਤਾਰਾਂ ਲੱਗਦੀਆਂ ਸਾਲੀਆਂ।
ਤਾਂ ਹੀ ਪਤਾ ਲੱਗੂਗਾ ਅੰਕਲ ਗੰਨੇ ਟਰਾਲੀ ਲੰਗੀ ਹੈ।
ਪਤਾ ਹੀ ਨਾ ਲੱਗੇ ਮੈਂ ਜਮਾ ਹੀ ਆਇਓ, ਪਤਾ ਲੱਗੇ ਵੀ ਪੰਜਾਹ ਕੁਇੰਟਲ ਹੋਣਾ।
ਉਹਨੇ ਕਿਆ ਚੱਕਰ ਆ, ਸ਼ੋਅ ਨਹੀਂ ਕਰ ਲਿਆ ਕਿੰਨਾ?
ਸ਼ੋਅ ਨਹੀਂ ਕਰਨਾ ਬਾਈ,
ਹਾਂ,
ਟੋਟੀ ਜੇ ਹੋਈ ਕੋਈ।
ਪਰਦੇ 'ਚ ਰੱਖਣਾ ਹੈ।
ਪਰਦੇ 'ਚ ਰੱਖਣਾ।
ਚੱਲਿਆ ਲੱਗੜੀ ਰੋਟੀ ਬਣਾਉਣ ਨੂੰ ਸਰਦਾਰ ਕੇ ਨਾਲ। ਚੱਲ ਵੀ ਚੱਲ।
ਕਾਹਦੇ ਨਾਲ ਬਣਾਉਣੀ ਹੈ?
ਫੱਟਾ ਦੋ ਹੈ ਨਾ, ਤਾਂ ਹੀ ਮਿੰਗਾ ਹੋਇਆ ਪਿਆ। ਅੰਕਲ ਅਰਜਨ ਲੈ ਜੂਗਾ।
ਨਾ ਲੈ ਜਾਣਾ, ਅਰਜੁਨ ਦਾ ਪਿਆ ਸੀ। ਆ ਬਈਆ ਇਹ ਚ ਪਾ ਦੇ।
ਉਹ ਦੇਖੋ ਜੀ ਸਾਈਡ ਪਤੇ ਸਫਾਈ ਵੀ ਲੱਗ ਗਿਆ ਕਰਨ, ਜਗਾ ਮੇਲਾ ਨੇ ਲੈਣਾ ਨਹੀਂ ਹੁੰਦਾ। ਉਹ ਕੁਛ ਨਹੀਂ ਹੁੰਦਾ, ਸਾਫੇ ਹੈ।
ਉਹ ਇੱਧਰ ਆ ਜਾ ਉੱਪਰ ਤੇ ਪਈਆ ਗੰਨਾ ਗੰਨਾ।
ਆ ਦਾਲ ਚੱਲਦਾ ਉੱਪਰ ਤੇ, ਉਹੀ ਨਾ ਪੱਛੀ ਮਰਾ ਲਈ। ਲਓ ਜੀ ਬਾਈ, ਬੰਦਿਆਂ ਨੇ ਲੱਦ ਦੀ ਪਰਚੀ, ਕਹੀ ਜਾਂਦੇ ਸੌ ਹੈਗਾ ਏ। ਕਿੰਨਾ ਬਾਈ?
ਉਹ ਮੈਂ ਤਾਂ ਸੱਤਰ ਪਝੱਤਰ ਲੱਗਦਾ ਜੀ।
ਹਾਂ ਬਾਈ।
ਅੱਸੀ ਕੁ ਤਾਂ ਹੈਗਾ, ਪੰਜਾਹ ਦੇ ਨੇੜੇ ਅੱਸੀ ਕੁ ਤਾਂ ਹੈਗਾ।
ਪੰਜਾਹ। ਹਾਂ ਲੈ ਐਦਾਂ ਥੋੜੋ ਯਾਰ ਕਸਰ ਬਾਈ। ਕਿੰਨਾ? ਸੌ ਸੌ ਹੋ ਜਾਏਗਾ?
ਨਹੀਂ ਹੁੰਦਾ।
ਨਹੀਂ ਹੁੰਦਾ,
ਹੋ ਜਾਣਾ ਯਾਰ। ਬਾਕੀ ਬਾਈ ਜਿੰਨੀ ਹੁਣ ਲਦਾਈ ਹੋਈ ਵੀ ਗੈਸ ਲਾਇਓ, ਗੰਨਾ ਥੋੜਾ ਜਿਹਾ ਹੈਵੀ ਹੈ, ਮੋਟਾ ਏ, ਕਿੰਨਾ ਹੋ ਜਾਣਾ। ਬਾਕੀ ਭਰੀਆਂ ਰਹਿ ਗਈਆਂ ਦਸ, ਕੰਮ ਗਿਆ ਨਿਬੜ। ਆ ਚੂਹਾ ਉੱਠ ਖੜਿਆ ਜੀ, ਇਹਨੂੰ ਠੰਡਾ ਮਿਲ ਗਿਆ ਪੀਣ ਨੂੰ। ਆਮਨੇ ਪਲਾਤਾ, ਕਾਣਾ ਕਰਤਾ।
ਨਾ ਹੀ ਕਰਿਆ ਸਾਲਾ ਨੇ ਠੰਡੇ ਦਾ ਖਾਲੀ ਬੋਤਲ ਲਿਆ ਕੇ।
ਹਾਂ,
ਠੰਡ ਦਾ ਟਾਈਮ ਹੈ, ਇੰਨਾ ਕੁ ਠੰਡਾ ਦੇ ਤਾਂ ਬਹੁਤ ਥੋੜਾ ਹੈ।
ਹਾਂ, ਅੰਦਰ ਗਲ ਜਾਣਾ
ਹੈ।
ਤੂੰ ਕਿੱਥੇ ਤੇ?
ਮੈਂ ਦੁਕਾਨ ਪਰ ਗਿਆ।
ਕਿਆ ਹੋ ਗਿਆ, ਕਿਆ ਹੋ ਗਿਆ?
ਕੁੰਡਾ ਕਰਾਤਾ।
ਲੈ, ਪਾਲ ਪਾਲ ਮੈਨੂੰ ਕਹਿੰਦਾ ਕਹਿੰਦਾ ਕਿਆ ਖਾਣਾ, ਮੈਂ ਠੰਡਾ ਲਿਆ ਬਾਈ।
ਕਹਿੰਦਾ ਵੀਹ ਵਾਲੀ ਬੋਤਲ ਆ, ਕਹਿੰਦਾ ਮੈਂ ਪੰਜਾਹ ਵਾਲੀ ਲਿਆ। ਮੈਂ ਪੰਜਾਹ ਵਾਲੀ ਦੀ ਦੋ ਲੀਟਰ ਵਾਲੀ ਵੀ ਗਾ ਲੈਣੀ ਸੀ।
ਚਾਲੀ ਵਾਲੀ ਲੀਟਰ ਵਾਲੀ, ਉਹ ਪੰਜਾਹ ਵਾਲੀ ਹੈ।
ਨਹੀਂ, ਹਮਨੇ ਇਹਨੂੰ ਚੌਥਾ ਹਿੱਸਾ ਦੇ ਦਿੱਤਾ ਆਪਾਂ ਨੇ, ਇਹ ਬੇਸ਼ੱਕ ਮੁੱਕਰੀ ਜਾਵੇ।
ਕਾਣਾ ਕਰਤਾ ਇਹ। ਉਹ ਪੰਜਾਹ ਰੁਪਏ ਵਾਲੀ ਆ।
ਹਾਂ, ਪਾਲ ਕਿੰਨੇ ਵਾਲੀ ਹੈ?
ਉਹ ਤੁਹਾਡੀ ਕੰਮ ਖਰਾਬ ਹੋ ਗਿਆ, ਫੇਰ ਤਾਂ ਘਾਟਾ ਪੈ ਗਿਆ, ਫੇਰ ਤਾਂ ਠੰਡਾ ਥੋੜਾ ਜ਼ਿਆਦਾ ਪੀ ਗਿਆ ਸੀ।
ਚੌਵੀ ਭਰੀਆਂ ਰਹਿ ਗਿਆ ਤੂੰ ਵੱਢ।
ਉਹ ਨਹੀਂ ਜੱਗੇ, ਹੋ ਜਾਣਾ ਸੌ।
ਉਹ ਨਹੀਂ ਆਉਣਾ।
ਉਹ ਮੂਰੇ ਦੇ ਲਾ ਕਿੰਨੀ ਉਚਾਈ ਆ, ਮੂਰੇ ਤੇ ਜ਼ਿਆਦਾ ਏ।
ਸੌ ਭੈਣ ਚ ਕਿਤੇ ਪੰਜ ਪੰਜ ਭਰੀਆਂ ਕੱਢ ਕੇ ਪੱਚੀ ਕੁ ਹੋਰ ਪਾ ਲੈਣੀਆਂ।
ਕਿੰਨੇ ਛੇ ਹੋਰ ਵੱਢਣੀ ਹੈ?
ਸੌ ਯਾਰ ਇੰਨੇ ਹੋ ਗਈ।
ਹਮਨੇ ਪਿੱਛੇ ਤੇ ਹੀ ਡਾਊਨ ਆ, ਮੂਰੇ ਤੇ ਉਚਾਈ ਦੇਖ ਲੈ ਕਿੰਨੀ ਹੋ ਗਈ।
ਕਾਹਨੂੰ ਹੋ ਗਈ?
ਕੱਲ ਪੱਚੀ ਭਰੀਆਂ ਕਿਤੇ ਹੁਣੇ ਘੱਟ ਹੋ ਜਾਣੀਆਂ।
ਉਹ ਲੈ ਲੈ, ਪੰਜ ਪੰਜ ਭਰੀਆਂ ਕਿਆ ਆਉਣੀਆਂ ਉਹਨੂੰ।
ਹੂੰ ਪੱਚੀ ਘਰੀਆਂ ਨੂੰ ਘੰਟਾ ਲੱਗ ਜਾਣਾ ਨਾ ਇਹਨੂੰ, ਕਿਆ ਪਤਾ ਫੁੱਦੂ ਬਣਾਈ ਜਾਂਦਾ ਇਹ।
ਵੱਧ ਫੁੱਦੂ ਬਣਾਈ ਜਾਂਦਾ ਇਹਨੂੰ, ਕਿਹਾ ਇਹਨੇ ਕਿਤੇ ਗੰਨਾ ਢੋਇਆ ਯਾਰ।
ਹਾਂ, ਚੂਹਾ ਆ ਗਿਆ ਦੇਖ ਲੈ ਇੱਧਰ ਖੇਤਾਂ 'ਚ। ਚੂਹੇ ਕਿੱਥੇ ਗਏ ਘੁੰਮਣ ਵਾਲੇ?
ਤਾਂ ਹੀ ਤਾਂ ਇਹਨੇ ਮੈਨੂੰ ਜਾਣ ਨਹੀਂ ਦਿੰਦਾ ਘਰ ਨੂੰ, ਕਹਿੰਦਾ ਟਰੈਕਟਰ ਕੱਢ ਕੇ ਜਾਈ ਬਾਈ।
ਅੱਛਾ, ਕਾਹਤੇ?
ਆਉਂਦਾ ਨਹੀਂ ਯਾਰ।
ਇਹਨੂੰ ਫੋਟੋ ਭੇਜ ਦੇ, ਟਰੈਕਟਰ ਤਾਂ ਆਪਣੇ ਆਪ ਨਿਕਲ ਜਾਣਾ।
ਲੈ
ਫੋਨ ਸੁੱਚ ਬੰਦ ਕਰਿਆ ਵਾ ਮੈਂ ਭੈਣ।
ਇੱਕ ਇੱਕ ਫੋਟੋ ਤਾਂ ਕਮਾ ਲਾ ਉਹਨੇ।
ਬਾਈ, ਮੈਂ ਇੱਕ ਫੋਟੋ ਦੀ ਮਾਰ ਟਰੈਕਟਰ ਸਾਰੇ ਟਰਾਲਾ ਵੀ ਥਾਣੇ ਜਾਣੇ ਜਾਊਂਗਾ, ਆਪਣੇ ਬਿਨਾਂ ਟਰੈਕਟਰ ਤੇ ਜਾਊਂਗਾ।
ਸਟਾਰਟ ਕਰਨੇ ਲੋੜ ਨਹੀਂ,
ਕਰਨੀ ਲੋੜ ਨਹੀਂ, ਹਵਾ ਜੋੜਦਾ ਜਾਊਂਗਾ।
ਹਵਾ ਜੋੜਦਾ ਜਾਊਂਗਾ ਕਹਿੰਦਾ, ਇੱਕ ਫੋਟੋ ਦਾ ਕਮਾਲ ਹੈ।
ਮੋਡੀਫਾਈ ਫੋਟੋ ਕਰਕੇ ਭੇਜੀ ਮੈਂ ਇਹਨੂੰ।
ਹੂੰ ਬਾਈ ਆ ਬੰਦਾ ਸ਼ਰਤ ਲਾਉਂਦਾ, ਕਹਿੰਦਾ ਜੇ ਸੌ ਤੇ ਉੱਪਰ ਹੋ ਗਿਆ ਇੱਕ ਕਿਲੋ ਪਤੀਸਾ ਮੇਰੇ ਵੱਲ ਤੇ। ਕਿਹਾ ਨੇ ਨੇ ਹੁਣ।
ਜੇ ਵੱਧ ਕੇ ਗਿਆ ਕੋਈ ਨਹੀਂ, ਦਸ ਦਸ ਕੁਆਂਟਲ ਵਧੀਆ ਸਮਾਂ ਤੇ ਮੇਰੇ ਭਾਵੇਂ ਤਾਂ
ਨਹੀਂ, ਜੇ ਘਟ ਗਿਆ ਸੌ ਤੇ
ਹਾਂ, ਜੇ ਸੌ ਤੇ ਘਟ ਗਿਆ ਫੇਰ ਪਤੀਸਾ ਦਊਂਗਾ,
ਡੇਢ ਸੌ ਹੋ ਜਾਵੇ, ਪਰਸੋਂ ਨੂੰ ਘੱਟ ਛੱਡਣੀ ਇਹ, ਪਰ ਨਹੀਂ ਆਉਣਾ ਮੈਨੂੰ
ਹਾਂ
ਜੇ ਜਿੱਤ ਗਿਆ
ਪਤਾ ਯਾਰ, ਸੌ ਕੁਆਂਟਲ ਨਹੀਂ ਹੁੰਦਾ।
ਫੇਰ ਕਹਿੰਦਾ ਆਇਆ ਨਾ ਦੀ ਇਹਨੇ ਕਿੱਥੇ ਦੇਣਾ ਕੁਝ ਵੀ।
ਫੇਰ ਜਗ੍ਹਾ ਮੁੱਕਰ ਗਿਆ, ਕਹਿੰਦਾ ਮੈਂ ਤੇ ਦੇ ਨਹੀਂ ਹੁਣ। ਉਹ ਬਾਬੇ ਸ਼ਰਤ ਨਾਲ ਲਾਈ ਨੇ, ਪਤੀਸਾ ਨਹੀਂ ਖਿਲਾਉਣਾ ਹੈਗਾ।
ਹਾਂ, ਇਹਨੇ ਕੁਝ ਨਹੀਂ ਦੇਣਾ ਇਹਨੇ।
ਹਾਂ, ਤੁਹਾਨੂੰ ਦੇਣਾ ਪੈਣਾ ਇਹਨੇ, ਰਸਤੇ 'ਚ ਤਾਰ ਜਾਣੇ ਭਰੀਆਂ ਖਬੜੇ ਕਿਹੜੇ ਘਲਾੜ ਪਰ ਤੁਹਾਡਾ ਕੰਮ ਖਰਾਬ ਹੋ ਜਾਣਾ। ਹੋ ਜਾਣਾ ਯਾਰ ਜੱਗੇ, ਸੌ ਗੰਨਾ ਭਾਰਾ ਏ।
ਹੁੰਦਾ ਸੌ
ਉਹ ਯਾਰ ਮੈਨੂੰ
ਤੂੰ ਆਏ ਕਰ, ਮੈਂ ਭਰੀਆਂ ਬਣਾਉਂਦਾ, ਤੂੰ ਕੰਡਾ ਕਰਾ ਕੇ ਲਿਆ ਇਹਨੇ ਨੂੰ।
ਤੂੰ ਆਏ, ਉਹ ਤੂੰ ਐਂ ਕਰ, ਮੈਂ ਉੱਪਰ ਚੜ ਜਾਊਂਗਾ, ਮੇਰਾ ਵਜਨ ਇੱਕ ਕਾਊਂਟਰ ਤਾਂ ਹੋਣਾ ਹੀ।
ਹਾਂ ਹਾਂ ਹੂੰ ਆ ਕੁਆਂਟਲ ਵਾਲਾ ਦੇਖ ਲਓ ਜੀ ਇੱਧਰ
ਤੀਹ ਕਿਲੋ ਦੀ ਭੈਣ ਜੋ ਐਟਮ ਆ,
ਤੀਹ ਕਿੱਲੋ ਜਾ ਕੇ।
ਠੰਡਾ ਵੀ ਗਿਆ ਵਾ,
ਤੀਹ ਕਿਲੋ ਦੀ ਐਟਮ ਆ।
ਹਾਂ ਹਾਂ ਹੂੰ ਤੇ ਪੁੱਛੇ ਇਹਨੂੰ ਕਿ ਸਿਆਲ ਮੈਂ ਠੰਡਾ ਪੀਤਾ ਆ ਦੇ, ਠੰਡਾ ਪੀ ਕੇ ਆਇਆ।
ਟੈਨਸ਼ਨ ਆ ਦੇ। ਹੂੰ, ਸਿਆਲਾਂ ਮੈਂ ਠੰਡਾ ਪੀਤਾ। ਹੂੰ
ਲਓ ਜੀ ਬਾਈ, ਆਹ ਟੋਏ ਦਾ ਦਿੱਕਤ ਹੈ ਇੱਕ, ਇਹਦੇ ਮਾ ਵੀ ਪਾਤਾ ਮਾਲ ਪੱਤਾ ਦੇਖ ਲਓ, ਇੱਟਾਂ ਲਿਆ ਕੇ ਰੋੜੇ। ਬਾਕੀ ਗੰਨੇ ਦਾ ਲਦਾਨ ਦੇਖੋ, ਜੱਗਾ ਤਾਂ ਕਹਿੰਦਾ ਤਾਂ ਸੌ ਹੋਣਾ ਨਹੀਂ, ਇਹਨੇ ਭਈਆਂ ਤੇ ਹੋਰ ਵੜਾਇਆ, ਮੈਨੂੰ ਸੌ ਤੇ ਜ਼ਿਆਦਾ ਲੱਗਦਾ ਹੈ। ਹਾਂ ਵੀ ਹੁਣ ਤਾਂ ਹੋ ਜਾਊਗਾ।
ਹਾਂ, ਹੋ ਗਿਆ ਹੁਣ।
ਲਦਾਣੇ ਦੱਸਦਾ ਮੂਰੇ ਤੇ ਦੇਖ ਲੈ, ਦੇਖ ਸਲਾਂਸਰ ਕਾਲਾ ਨਹੀਂ ਹੈਗਾ, ਸਟੀਲ ਜੇ ਦਾ ਇਹ।
ਸਲਾਂਸਰ ਕਾਹਤੇ ਕਾਲਾ ਕਰਤਾ ਉਹਨੇ? ਕਾਲਾ ਹੋ ਗਿਆ ਨਾ।
ਆ ਕਰੋ ਚੈੱਕ ਬਾਈ, ਹੁਣ ਤਾਂ ਸੌ ਤੇ ਉੱਪਰੇ ਹੋਣਾ ਚਾਹੀਦਾ ਹੈ ਕਿਉਂਕਿ ਗੰਨਾ ਨਿੱਗਰ ਹੈ। ਕਰੀ ਭਾਈ, ਘਰਦਿਆਂ ਦਾ ਫੋਨ ਆ ਗਿਆ।
ਮੈਂ ਕਿਹਾ ਉਹਨਾਂ ਮੇਰਾ ਇਹ ਤੇਰਾ ਬਾਬੂ ਹੋਇਆ।
ਰਸਤੇ ਵੀ ਰਿਸਕੀ ਹੈ। ਲੋ ਬਾਈ, ਅੰਕਲ ਵੀ ਪਹੁੰਚ ਗਿਆ ਦੁੱਧ ਪਾ ਕੇ ਡੈਰੀ ਤੇ, ਬਾਅਦ ਮਾ ਦੁਬਾਰਾ ਆ ਗਿਆ।
ਨਾ ਬਈ ਰਹਿ ਗਈਆਂ ਪੰਜ ਚਾਰ ਭਰੀਆਂ।
ਬਸ ਬਸ ਘੱਟ ਤਾਂ ਹੋ ਗਿਆ ਨਾ, ਚੱਲ ਲੱਦਣਾ ਹੁਣ।
ਅੰਕਲ ਯਾਰ ਗਾਹ ਨੂੰ ਦਿਨ ਮਾ ਕੰਮ ਕਰੇ ਕਰੋ ਇਹੋ ਜਿਹਾ, ਰਾਤ ਵਾਲਾ ਤਾਂ ਕੋਈ ਵੀ ਕੰਮ ਰਿਸਕੀ ਹੈ।
ਦਿਨ ਦਾ ਦਿਨ ਦਾ ਕਰੇ ਕਰਨਾ ਪੁੱਤ, ਮਾਖਾ ਰਾਤ ਨੂੰ ਨਹੀਂ ਕਰੇ ਕਰਨਾ ਯਾਰ।
ਹੂੰ ਦਿਨ ਚ ਘਟੋ, ਦੂਏ ਦਿਨ ਲੱਦੋ।
ਬਸ ਬਸ ਸਵੇਰੇ ਲੱਦੇ ਕਰਨੀ ਆ, ਕੋਈ ਕਾਹਲੀ ਨਹੀਂ ਤੀ।
ਹੂੰ
ਜਕੜਾ ਅੱਜ ਘਾੜ ਹੋ ਗਿਆ ਤਾਂ ਸਵੇਰੇ ਭਾਵੇਂ ਉਹਨਾਂ ਦੇ ਥੋੜੀ ਝੱਟ ਲਾ ਕੇ ਨਾ ਫੇਰ ਕਰ ਲੈਂਦੇ।
ਹੂੰ
ਅੱਜ ਪਹਿਲ ਗੈਲ ਤਾਂ ਚੱਲ ਕੋਈ ਨੀ।
ਆਹ ਹਨੇਰੇ ਵਾਲਾ ਕੰਮ ਤਾਂ ਫਿਰ ਰਿਸਕੀ ਜਿਹਾ ਹੋ ਜਾਂਦਾ।
ਹਾਂ
ਨਾਲੇ ਹੁਣ ਗਾਹਾਂ ਨੂੰ ਪਤਾ ਲੱਗ ਜੂਗਾ ਕਿੰਨਾ ਕੁ ਕੁਆਂਟਲ ਹੁੰਦਾ ਏ, ਐਵਰੇਜ ਨਿਕਲ ਜੂਗੀ ਹੁਣ।
ਗੱਲ ਹਾਂ ਹੈ ਯਾਰ। ਹਾਂ ਹੁਣ ਤਿੰਨ ਸੌ ਭਰੀ ਤਾਂ ਹੋ ਗਈ, ਮੈਂ ਕਹਿੰਦਾ
ਪਹਿਲਾਂ ਘੱਟ ਵੱਧ ਕਹੀ ਗਏ। ਤਿੰਨ ਸੌ ਵੀਹ ਭਰੀਆਂ ਕਰਤੀਆਂ ਬਾਈ, ਹੋਰ ਹੋ ਗਈ ਜੀ ਤਿੰਨ ਸੌ।
ਦੋ ਸੌ ਤਿੰਨ ਸੌ ਭਰੀ ਹੋ ਗਈ ਮੰਨ।
ਅੰਕਲ ਘਰ ਜੀ ਨਹੀਂ ਲੱਗਿਆ।
ਉਹ ਜੀ ਤਾਂ ਕੋਈ ਨਹੀਂ ਤਾਂ ਹੋਵੇ ਸਾਲਾ ਸੜਕ ਪਰ ਗੰਨਾ, ਫੇਰ ਗੱਲ ਕੁਛ ਹੋਰ ਆ।
ਹਾਂ
ਜੇ ਸਾਲਾ ਇੱਕ ਤਾਂ ਲੀਹਾਂ ਜੀਆਂ ਦੂਆ ਇੱਕ ਝੋਟਾ ਗਿਆ ਵਾ, ਜੀ ਨਹੀਂ ਲੱਗਦਾ ਹੈਗਾ ਸਾਲਾ ਜੀ।
ਹਾਂ, ਜਿਹਦੇ ਕੋਲ ਭਰੋਸਾ ਹੈ
ਪਰ ਭਰੋਸਾ ਉਹਨੂੰ ਤਾਂ ਸਾਲੇ ਨੂੰ ਚਾਹੇ ਅੰਬ ਪਰ ਲੱਗ ਕੇ ਉਹ ਖੜਾ ਨਹੀਂ ਹੁੰਦਾ।
ਉਹਦੇ ਵੇਟ ਪਾਇਆ ਵਾ ਬਾਹਰੋਂ ਖੜਾ ਨਹੀਂ ਹੁੰਦਾ ਮੂਹਰੇ।
ਹਾਂ ਉਹਦਾ ਚਾਰ ਪੰਜ ਕੁਇੰਟਲ ਨੇ ਵੇਟ ਨੇ ਪਾਉਣਾ, ਉਹ ਚੀਜ਼ ਦਾ ਫਾਇਦਾ, ਹੋਰ ਗੱਲ ਕੋਈ ਇਹਨੂੰ ਵੇਟ ਨਹੀਂ।
ਹਾਂ ਉਹ ਚੀਜ਼ ਦਾ ਫਾਇਦਾ ਹੈ, ਇਹ ਵਿਚਾਰੇ ਨੂੰ ਵੇਟ ਨਹੀਂ ਹੈਗਾ। ਚਲੋ ਹੁਣ ਦੇਖਦੇ, ਕੱਢ ਤਾਂ ਲੈ ਜਾਣੇ ਨੇ ਵੀ, ਦਬਦਾ ਇਹ ਵੀ ਨਹੀਂ ਹੈਗਾ।
ਤੇ ਪਹਿਲਾਂ ਤਾਂ ਕੱਢਦਾ ਕਿੰਨਾ ਦਾ ਕੱਚਿਆਂ ਚੋਂ
ਹਾਂ ਜਾਨ
ਆਹੋ
ਉਹ ਪਹਿਲਾਂ ਬੜੇ ਸੋਨੀ ਜਾਣ ਜ਼ਮੀਨ ਚ
ਤਾਂ ਬਹੁਤ ਹੈ ਇਹ ਚ।
ਜਾਨ ਆ ਦੇਖ ਲਾ ਯਾਰ,
ਹਾਂ ਭਾਂ ਜਦ ਦੀ ਰਾਤ ਨੂੰ ਕਿੱਲਿਆਂ ਪੱਟੀਆਂ ਉੱਥੇ ਤੇ ਬਹੁਤ ਬਾਈ।
ਹੂੰ ਹੈਗੀ ਨੀ ਜਾਨ
ਬਹੁਤ ਜਦ ਨਾਲ ਜਦ ਨਾਲ ਤਾਂ ਹੁਣ ਇਹ
ਉਹ ਵੀ ਇੱਥੇ ਕੁੱਪ ਤਾਂ ਤਾਂ ਟੇਢਾ ਹੋ ਗਿਆ, ਨਹੀਂ ਤਾਂ ਆਰਾਮ ਨਾਲ ਪੱਟ ਕੇ ਆਇਆ ਤਾ, ਅਡਣੀ ਬੱਟਾਂ
ਹਾਂ ਉਹਦੇ ਉਹ ਤਾਂ ਟੇਢਾ ਹੋਗਾ ਨਹੀਂ ਤਾਂ ਘੜੀਸ ਤੇ। ਹਾਂ
ਜਾਂ ਮਾਨੀ ਉੱਥੇ ਤੁਹਾਡੇ।
ਟਪਾਤੀਆਂ ਮਾਰੀ। ਹਾਂ ਹਾਂ ਹਾਂ,
ਹਾਂ ਮੈਂ ਵੀ ਦੇਖਿਆ, ਮੈਂ ਵੀ ਦੇਖਿਆ ਯਾਰ,
ਮਾਨੀ ਰਾਂ ਦੇ ਤਾਂ ਬਹੁਤ ਉਹ
ਉਹਦਾ ਕਿਉਂਕਿ ਕੁੱਪ ਕਰਕੇ ਜਗ੍ਹਾ ਥੋੜੀ
ਵੀ ਟੋਚਰ ਪਾਇਆ ਤਾਂ ਇੱਕ ਵਾਰ।
ਕੁੱਪ ਕਰਕੇ ਜਮੇ ਥੱਲੇ ਹੀ ਲੱਗ ਗਿਆ ਤਾਂ ਹਿੱਸਾ।
ਨਰਮ ਤੀ, ਜਗ੍ਹਾ ਨਰਮ ਤੀ, ਬੱਖੀ ਬਾਹਰ ਹੋ ਗਿਆ।
ਹੂੰ ਯਾਰ ਮੈਂ ਕਹਿੰਦਾ ਪੰਜ ਸੌ ਪਝੱਤਰ ਕੇ ਪਾਇਆ, ਪਚਾਸੀ ਕਾ ਟੋਚਨ ਅੰਕਲ,
ਉਹਦਾ ਨਾਲ ਲੱਗਿਆ ਤਾਂ ਆੜੂ ਨੂੰ ਰੋਕ ਲਿਆ ਬਾਈ ਉਹਨੂੰ। ਹਾਂ ਉਹ ਹਾਂ, ਦੂਆ ਲੈਟਰ ਰੱਖਿਆ ਤਾਂ ਉਹ ਮੈਂ ਹੀ ਲੈ ਕੇ ਆਇਆ ਘਰ
ਹਾਂ ਹਾਂ ਪੰਜ ਸੌ ਪਚਾਸੀ ਨਾਲ ਟੋਚਨ ਪਾਇਆ ਤਾ।
ਪਚਾਸੀ ਕੇ ਪਾਇਆ ਤਾਂ,
ਹਾਂ ਘਰ ਤੇ ਪਾਲ ਵਿਚਾਰੇ ਨੇ ਬਹੁਤ ਹਾਲ।
ਤੇ ਉਹਨੂੰ ਜਾ ਕੇ।
ਪਚਾਸੀ ਕਾ ਟੋਚਨ ਪਾਇਆ ਬਈ ਯਾਰ।
ਹਾਂ
ਫਿਰ ਅੰਕਲ ਨਾਲੇ ਆਇਆ ਵਾ, ਅੰਕਲ ਨੂੰ ਦੱਸਿਆ ਘਰਾਂ ਮੈਂ ਵੀ ਟਰੈਕਟਰ ਫਸ ਗਿਆ ਬਾਈ, ਫਿਰ ਟੋਚਨ ਲੈ ਕੇ ਅੰਕਲ ਆਇਆ ਮੋਟਰਸਾਈਕਲ ਤੇ।
ਦੋ ਭਰੀਆਂ ਰਹਿ ਗਈਆਂ। ਹੂੰ ਚੱਲ ਕੋਈ ਨਹੀਂ, ਟੋਚਨ ਟੂਚਨ ਤਾਂ ਬਈ ਪੈਂਦੇ ਹੀ ਰਹਿੰਦੇ ਆ, ਹੁਣ ਕਿਆ ਕਰੀਏ।
ਜੇ ਉਹ ਉਹ ਝੋਟਾ ਹੁੰਦਾ ਨਾ ਉਹਦਾ ਬਹੁਤ ਫਰਕ ਦਾ, ਉਹਦੇ ਮੂਹਰੇ ਵਜਨ ਤਾਂ। ਹੁਣ ਉਹ ਧਰਤੀ ਨਹੀਂ ਕਹਿੰਦੇ ਉੱਥੇ ਹੈਗੀ ਉਹ ਲੋਟ ਜੇ ਹੁਣ ਟਰਾਈ ਹੋ ਕੱਦੇ ਲੋਟ ਕਰਕੇ ਲਾਤੇ
ਉਹ ਚਾਰੇ ਟਾਇਰ ਵੀ ਕੰਮ ਮੀਂਹ ਪੈ ਗਿਆ ਜੀ।
ਕਿਆ ਹੋ ਗਿਆ ਤੂੰ
ਟਰਾਈ ਲੈਣੀ ਹੈ
ਪਰ ਪਰ ਟਰਾਈ ਦੇ ਕੇ ਪੁੱਤ ਦਊਗਾ ਹੁਣ ਧਰਤੀ ਚੁੱਕਣ ਦੀ ਗੱਲ।
ਅੱਛਾ ਟਰਾਈ ਲੈਣੀ।
ਉਹ ਜਿਹੜੇ ਆਪਾਂ ਦੂਆ ਚਾਹੁੰਦੇ ਛੱਡ ਗਏ ਤੇ ਉਹ ਟਰਾਈ ਲੈਣੀ ਟਰੈਕਟਰਾਂ ਦੀ।
ਹੂੰ
ਹੂੰ
ਜੱਗਿਆਂ ਨੂੰ ਤਾਂ ਸੀਟੀ ਲਾਤੀ ਉਹਨੇ ਬਾਈ ਨੇ, ਸੀਟੀ ਲਾਈ ਹੈ ਉਹਨੇ, ਵੀਡੀਓ ਪਾਈ ਪਈ ਦੀ, ਚੀਕਾਂ ਮਾਰਦਾ ਕਹਿੰਦੇ ਪੂਰੀਆਂ ਹੁਣ
ਸੀਟੀ ਲਾਈ ਆ। ਉਹ ਆਹੋ ਸੂਰਮੇ ਸ਼ਾਬਾਸ਼ ਏ ਤੁਹਾਡੇ, ਇੰਨੇ ਵਜਨ ਨੀ ਸਾਲੇ ਸਾਡੇ ਢਿੱਡੋਂ ਹੀ ਭੈਣ ਚ ਟੋਕਾ ਪਾਉਂਦੇ ਦੋਹਾਂ ਲੱਗ ਜਾਂਦੇ ਆ।
ਹੂੰ
ਇਹਨਾਂ ਦੇ
ਦੇਖ ਹੋਰ ਲੈ ਕੁੜੀ ਚੋਂ ਤਾਂ ਖਾਧਾ ਨਾ ਪੀਤਾ ਲਾ ਜੇ ਕੋ ਦੋ ਨਿਆਣੇ ਹੁੰਦੇ ਵਿੱਚ, ਦੇਖ ਸਾਲਿਆਂ ਦੇ ਢਿੱਡ ਕਹੇ ਜੇ ਹਰਨੀਆਂ ਵਰਗੇ ਸਰੀਰ।
ਫਿੱਟ ਪਏ ਆ,
ਆਰਮੀ ਵਾਲੇ। ਹਾਂ
ਆਰਮੀ ਵਾਲਾ ਮੈਂ ਫਿੱਟ ਪਏ ਆ।
ਹੁਣ ਇੱਥੇ ਊਂ ਢਿੱਡ ਹੋ ਗਏ ਪੁੱਤ ਹੋ ਗਏ।
ਪਰ ਲੱਗੇ ਵੀ ਸਵੇਰ ਦੇ ਹੀ ਪਏ ਜੀ ਇੱਕੇ ਚਾਲ, ਪਹਿਲਾਂ ਘਟਿਆ ਫਿਰ ਲੱਦਿਆ।
ਹਾਂ ਅੱਜ
ਰੋਟੀਆਂ ਹੁਣ ਚੌਲ ਖਾਂਦੇ ਬਾਬੇ ਰਾਤ ਨੂੰ ਰੋਟੀ ਚਾਵਲ ਖਾਂਦੇ ਆ ਹਲਕੀ, ਦਿਨ ਚ ਰੋਟੀ ਸਵੇਰੇ। ਠੀਕ ਚੱਲ ਪਿਆ ਕੰਮ ਬਾਈ ਦੱਸੇ ਕਸਾਈ ਦਾ।
ਫੜੀ ਯਾਰ ਬਾਬੇ, ਫੜ ਲੈ ਜਰਦਾ, ਫੇਰ ਖਾ ਲਈ ਯਾਰ।
ਲੈ ਉਹ ਥੱਕ ਗਿਆ ਯਾਰ ਦਵਾਈ ਦਾ ਖਾਣੇ।
ਬਾਹਰ ਨਾ ਪਾ ਲੈ ਜੀ, ਬੰਨਣਾ ਕਿੱਥੇ ਜਰਦਾ ਖਾਣਾ ਆ, ਫੜ ਇੱਕ ਹੋਰ ਸਿਰ ਹੈ ਇਸਕਾ। ਇਹ ਲੈ ਜਾ ਲੈ ਉਧਰ। ਹਾਂ ਉਧਰ ਲੈ ਜਾ ਲੰਬਾ।
ਹੂੰ
ਜਰਦਾ ਹੀ ਖਾਈ ਜਾਂਦੇ ਤੁਸੀਂ ਤਾਂ।
ਡਰਦਾ ਖਾਣੇ ਵਾਲੀ ਚੀਜ਼ ਆ ਹੁਣ,
ਚੱਲ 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 ਚੱਲ।
ਦਵਾਈ ਆ ਨਾ ਬਾਬੇ, ਦਵਾਈ ਇਹਨਾਂ ਵਾਸਤੇ।
ਕਿੱਥੇ ਆ?
ਰੱਸਾ ਕਿੰਨਾ ਕੁ ਲੰਬਾ, ਉਹ ਪਹੁੰਚ ਗਿਆ ਬਾਬਾ ਵੀ ਨੀ ਦਿਖਦਾ ਹੈਗਾ, ਹਲੇ ਵੀ ਨੀ ਮੁੱਕੇ ਇੱਧਰ।
ਲੈ ਇੱਕ ਬੰਦਾ ਆ ਲੈ ਜਾ।
ਲੈ ਜਾ ਬੱਗੇ ਓਏ।
पकड़ पकड़ भाई, एगो और पकड़ना ला।
ਆ ਲੈ ਜਾ, ਚੱਲ ਦੋਵੇਂ ਬਰਾਬਰ ਕਰੋ ਜਾ ਕੇ।
ਰੱਸਾ ਲੈ ਲਾ ਕਿਹੋ ਜਿਹਾ ਰੱਖਿਆ ਵਿੱਚ ਕਿ ਹਾਥੀ ਬੰਨਣਾ ਹੁੰਦਾ ਇਹ।
ਚਲੋ ਚਲੋ ਚਲੋ, ਬਰਾਬਰ ਕਰਕੇ ਦੱਸ ਦਿਓ।
ਤਕੜੀ ਲਾਸ ਲਈ ਵੀ ਆ ਵੱਲ।
ਪਾਲ ਨੇ ਤੇ ਉਹ ਇੱਕ ਦਿਨ ਪਾਲ ਦੂਏ ਲੋਟ ਲੱਦ ਲਿਆ ਗੰਨਾ ਇਹਨਾਂ ਨੇ ਲੋਕਾਂ ਦੇ ਤਾਰਾਂ ਨਾ ਖਹੇ।
ਉਹ ਦੇਖ ਲਓ, ਬਰਾਬਰ ਹੋ ਗਿਆ।
ਉੱਚਾ ਯਾਰਾ ਲੱਦ ਹੋ ਗਿਆ ਤਾਂ ਅੰਕਲ। ਬਰਾਬਰ ਖੜ ਜਾ ਦੋਹੇ ਜਾਣੇ।
ਠੀਕ ਆ, ਉਹ ਬਸ ਆ ਜਾਓ, ਇੱਕ ਜਣਾ ਉੱਪਰ ਫੜਾ ਦਿਓ, ਫੜਾ ਦਿਓ
ਹੂੰ ਅੰਕਲ, ਫੈਕਟਰੀ ਮਾ ਤੇ ਲਿਆਂਦਾ ਰੱਸਾ ਇੰਨਾ ਮੋਟਾ?
ਥੋੜਾ ਮੋਟਾ ਜ਼ਿਆਦਾ
ਆਪਣਾ ਆਪਣਾ ਉੱਪਰ।
ਹੂੰ ਫੈਕਟਰੀ ਮਾ ਤੇ ਲਿਆਂਦਾ ਮੈਂ ਕਿਹਾ ਇੰਨਾ ਮੋਟਾ।
ਐਨ ਪਾਣੀ ਦੇ ਗੱਲ ਫੇਰ। ਇਹ ਲੱਤਾਂ ਤਾਂ ਕਰਾਲੀ ਤੇ।
ਵਧੀਆ ਰੱਸਾ
ਬਾਹਰ ਇਹ ਇੱਥੇ ਕੁੰਡੇ ਨੇ ਆ ਦੇ
ਬੈਕਣੀ ਪੈਂਦਾ ਵਿੱਚ ਇਹਨਾਂ ਦੇ।
ਪਾ ਦੇ ਪਾ ਪਾਤਾ, ਬਸ ਫੜਾ ਦੇ ਉੱਪਰ।
ਹਾਂ, ਪੌੜੀ ਚੜ ਜਾ ਉੱਪਰ, ਪੌੜੀ ਚੜ ਜਾ ਉੱਪਰ।
ਆਪਣਾ ਆਪਣਾ ਬੰਦਾ ਇੱਕ ਇੱਕ।
ਫੜ ਲੈ ਹੋ ਬਲੇ ਲੈ।
ਛੱਡ ਛੱਡ,
ਉਹ ਆ ਕਿਆ ਕਰਿਆ, ਜਾਨੇ ਨਹੀਂ ਹੈਗੀ ਕਿੱਕਣਾ ਕਹਿ ਰਿਹਾ। ਉਹ ਬਾਬੇ ਸੈੱਲ ਮਾਰ ਗਏ ਤੇਰੇ, ਖਤਮ ਹੋ ਗਿਆ ਸਰੀਰ ਕੋ ਭਾਰਾ ਜ਼ਿਆਦਾ ਹੈ। ਰਸਤਾ ਤਕੜਾ ਹੈ।
ਲੈ ਆ ਲੈ ਆ ਲੈ ਆ, ਖਿੱਚ ਲਾ ਖਿੱਚ ਲਾ।
ਲੈ ਬਾਈ, ਹੁਣ ਦੂਆ ਬੰਦਾ ਗੇਰੂ ਰੱਸਾ।
ਰੱਸਾ ਗੱਬੇ ਹੀ ਰੱਖੀ ਸਾਈਡਾਂ ਪਰ ਐਨ ਦੇਖ ਕੇ।
ਪਹੁੰਚ ਗਿਆ, ਪਹੁੰਚ ਗਿਆ। ਚਲੋ ਬਾਈ ਮੂਰੇ ਹੁਣ।
ਦੱਸ ਦੀ ਜਗ੍ਹਾ ਕਿੱਥੇ ਕਿਤੇ ਰੱਖਣਾ ਰੱਸਾ।
ਜਾ ਮੂਹਰੇ ਖਿੱਚ, ਹੱਥ ਨਾਲ ਹੀ ਖਿੱਚ, ਮੈਂ ਆ ਕੇ ਆਪੇ ਕੱਸ ਦੂੰ।
ਆ ਫੱਟਾ ਜਿਹਾ ਵੀ ਚੜਾਉਣਾ।
ਨਹੀਂ ਫੱਟਾ ਉਹ ਵਿੱਚ ਰੱਖ ਦੇਣਾ ਗੰਨੇ ਦੇ।
ਵਿੱਚ ਲੰਬਾ ਪਾ ਕੇ ਪੱਤੀ ਪਾ ਦੇਣੀ।
ਬਸ ਠੀਕ ਆ,
ਮਾੜੇ ਰੱਸਾ ਪਰਾਂ ਨੂੰ ਕਰ ਦੀ।
बाहर करिए रास्ता दोनों रास्ता।
ਹਾਂ, ਰੱਸਾ ਥੋੜਾ ਜਿਹਾ ਇੱਧਰ ਕੱਢਣ ਤੇ।
ਕੱਢ ਲਓ ਪਿੱਛੇ ਦੇ।
ਬਾਕੀ ਉਹਨੂੰ ਪਤਾ ਉੱਪਰ ਕਿੱਥੇ ਗੱਬਾ, ਉਹਨੇ ਆਪੇ ਪਾ ਦੇਣਾ।
ਹੇਠਾਂ ਦੇਖੋ, ਹੇਠਾਂ ਤਾਂ ਨਿਕਲ ਗਿਆ।
ਹੌਲੀ ਜੱਗੇ ਤੂੰ ਪੁੱਤ, ਉਹੀ ਨਾ ਉਹ ਕਰ ਦੇ।
ਇੰਨਾ ਬਾਹਰ ਥੋੜੇ
ਹੇਠਾਂ ਚਿੱਕੜ ਆ ਦੇਖ ਕੇ।
ਚਿੱਕੜ ਦੇਖ ਕੇ ਪੁੱਤ।
ਥੋੜੇ ਥੋੜੇ ਅੰਦਰ, ਠੀਕ ਆ।
ਹੂੰ
ਸਿੱਧਾ ਜਿਹਾ ਕਰ ਲਾ ਸੇਬ ਚ, ਹਾਂ ਸਿੱਧਾ ਕਰ ਲਾ।
ਚੱਲ ਪਿਆ ਕੰਮ ਰੱਸੇ ਕਸਾਈ ਦਾ।
ਆ ਜਾ ਮੇਰੇ ਕਿਹਦੀ ਕਹਿਣਾ
ਪਾਲ ਬਾਈ, ਦੰਦੇ ਦੇਖ ਕੇ ਪੂਰੇ ਪੈਣੇ ਆ ਕਿ ਬਸ ਹੋ ਗਈ ਹੁਣ?
ਲੰਬੜਦਾਰ ਆ ਜਾ। ਰਸਤੇ ਆਉਣ ਲੱਗ ਗਿਆ।
ਰਸ ਆਉਣ ਲੱਗ ਗਿਆ।
ਹਾਂ ਦੇਖੀ ਸਾਈਡ ਪਰ ਗਿਰ ਗਿਆ,
ਨਹੀਂ ਹਾਂ ਬਾਈ, ਰਸ ਜ਼ਿਆਦਾ ਕਸਾਈ ਹੋਏ ਤੇ।
ਗਿਰ ਗਿਆ
ਹਾਂ ਨਹੀਂ, ਬਚਾਅ ਹੋ ਗਿਆ। ਉਦਾਂ ਹੀ ਲੱਗਿਆ ਤੈਨੂੰ ਆ ਵੱਜਿਆ ਹੁਣ।
ਨਹੀਂ, ਰਸ ਗਿਰਿਆ ਦੇ ਉੱਪਰ।
ਗਿਰੇ ਰਸ, ਵਾਹ।
ਹਾਂ ਰਸ ਗਿਰਿਆ। ਦੀ ਖਿਲਾੜੀ ਚੱਲਦੀ ਉਰੇ।
ਰਸ ਕੱਢਤਾ ਮਾਰ ਲੈ, ਕੱਲੇ ਨਹੀਂ ਦਬਦਾ ਕਿਤੇ। ਅਰੇ ਬਾਈ, ਰੱਸਾ ਗਿੱਲਾ ਕਰ ਛੱਡਿਆ ਮੁੰਡੇ, ਰੱਸਾ ਗਿੱਲਾ ਹੈ ਨੂੰ ਰੱਸਾ ਚ ਹੁੰਦਾ ਨਾ ਉੱਪਰ ਕਸਾਈ ਹੋ ਰਹੀ ਨਾ ਫਿਰ ਪਾਲ ਉੱਪਰ ਤੇ ਗਿੱਲਾ ਹੋ ਕੇ ਆਉਂਦਾ।
ਸ਼ਾਇਦ ਵਾਂਗ ਆਉਂਦਾ ਰਸ। ਕੋਈ ਕੀ ਭਈ ਆ ਜਾਓ ਯਾਰ।
ਆ ਜਾਓ ਵੀ ਆ ਜਾਓ।
ਹਾਲ ਆ ਜਾ ਮੇਰੇ ਕੀ ਨਹੀਂ ਆ ਜਾ। ਇੱਕ ਇੱਕ ਕੱਪਾ ਹੀ ਕਰਦੇ ਆ ਜਾ।
ਬਸ ਜੱਗੇ ਹੁਣ ਕਿੰਨਾ ਕੁ ਹੋਣਾ ਹਲੇ? ਇੱਕ ਬੰਦਾ ਬਈ ਲਾਈਟ ਦਿਖਾ ਰਿਹਾ ਮੇਰੇ ਵਰਗਾ ਇੱਧਰ ਤੇ।
ਇੱਧਰ ਆ, ਇੱਧਰ ਆ ਜਾ, ਉਰੇ ਬੈਠ ਜਾ, ਬੈਠ ਕੇ ਖਿੱਚ।
ਹਨੇਰਾ ਹੋ ਗਿਆ, ਹਨੇਰੇ ਦਾ ਕੰਮ ਤੁਹਾਨੂੰ ਪਤਾ ਹੀ ਖਰਾਬ ਹੀ ਹੁੰਦਾ ਹੈ।
ਥੱਲੇ ਬਹਿ ਜਾ ਹੁਣ। ਚੱਲ ਚੱਲ ਜਾ, ਛੱਡ ਦੇ, ਛੱਡ ਦੇ, ਕਾਹਲੀ ਨਹੀਂ ਕਰਨੀ ਬਸ। ਚੱਲ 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 ਚੱਲ, ਖੜ ਜਾ, ਚੱਲ ਚੱਲ, ਖੜ ਜਾ,
ਉਹ ਬਸ ਉਹ ਸਾਰਾ ਕੁਝ ਹਿੱਲ ਗਿਆ ਉੱਪਰ ਤੇ।
ਚੱਲ ਬਸ, ਖੜ ਜਾ,
ਬੰਦੇ ਬਾਈ ਫੱਟਾ ਰੱਖਣ ਲੱਗ ਗਏ ਪਿੱਛੇ,
ਚੱਲ
ਉੱਧਰ ਫੱਟਾ ਰੱਖਣ ਲੱਗ ਗਏ ਬੰਦੇ ਪਿੱਛੇ।
ਚੱਲ ਚੱਲ ਹੋਰ
ਇੱਧਰ ਕੱਸ ਲਓ ਪਹਿਲਾਂ,
ਖੜ ਜਾ, ਚੱਲ ਚੱਲ ਚੱਲ, ਪੈਰ ਨਹੀਂ, ਪੈਰ ਨਹੀਂ, ਪੈਰ ਨਹੀਂ, ਲਿਮਟ ਹੈ ਜੀ ਕੋਈ। ਅੱਛਾ
ਬਾਹੀ ਪਾਇਓ ਚੂੜੀ ਹੁਣ।
ਆ ਕੜੀ ਪਾ, ਚੱਲ ਚੱਲ ਬਸ, ਛੱਡ ਦੇ, ਚੱਲ ਉਧਰ ਵਾ, ਹੋ ਗਿਆ ਫੁੱਲ।
ਫੁੱਲ ਹੋ ਗਿਆ, ਬੋਨਾ ਹੋ ਗਿਆ ਉੱਪਰ ਤੇ ਕਿ ਨਹੀਂ? ਐਂ ਦਾ ਪਿਆ ਫਰਕ ਖਿੱਚ ਹੋ ਗਿਆ। ਉਹ ਕਹੇ ਜਾ ਗੰਨਾ ਲੱਦੇ ਗੱਬੇ ਤੇ ਵਿੰਗਾ ਜਾ।
ਗੰਨਾ ਅੱਸੀ ਹੋਊਗਾ।
ਅੱਸੀ ਕੁਆਂਟਲ ਹਲੇ ਵੀ ਅੱਸੀ ਕਹੀ ਜਾਂਦਾ ਬਈ, ਇੱਕ ਸੌ ਵੀਹ ਕਹਿੰਦੇ ਆ।
ਆਦਾ ਬਹੁਤ ਢਿੱਲਾ ਹੈ।
ਕਰਦੇ ਪਏ ਢਿੱਲਾ
ਚਲੋ ਅੱਜ ਸਰ ਦੰਦੇ ਦੰਦੇ ਸਾਰੇ ਪਾਉਣੇ ਆ।
ਲੱਗ ਗਿਆ। ਲਓ ਜੀ ਬਾਈ ਟਰੈਕਟਰ ਆਉਣ ਲੱਗਿਆ, ਉਹ ਹਨੇਰਾ ਹੀ ਗਿਆ, ਕੁਛ ਨਹੀਂ ਦਿਖਦਾ ਹੈਗਾ।
ਲੈ ਕੇ ਤਾਂ ਸਵੇਰੇ ਹੀ ਜਾਣੀ ਦਿੱਤੇ ਹੈ।
ਕੱਲ ਦਿਖਦਾ ਕੁਛ ਨਹੀਂ ਹੈਗਾ, ਜੱਜਮੈਂਟ ਇਹ ਹੈ। ਲੰਘਿਆ ਲੰਘਿਆ ਟਰੈਕਟਰ ਨੂੰ ਤਾਂ ਪਰਵਾਹ ਵੀ ਨਹੀਂ ਹੈਗੀ। ਉਹ ਤੁਹਾਡੀ ਗੱਡੀ ਤਿਲਕਦੀ ਹੈ ਬਾਈ। ਟਰਬੋ ਸੀਟੀਆਂ ਮਾਰਦੀ ਬਾਲ ਹਨਾ, ਆਵਾਜ਼ ਆਈ ਦੀ ਨਾ, ਕੂਕਾ ਮਾਰਦੀ ਐ।
ਲਓ ਜੀ ਬਾਈ, ਫੌਜਾਂ ਲੱਦ ਲੀਆਂ। ਅੰਕਲ ਨੇ ਲੱਦ ਲਏ ਬੰਦੇ ਮੋਟਰਸਾਈਕਲ, ਬਾਕੀ ਮੈਂ ਲੱਦ ਲਏ। ਤੇ ਇਹਨਾਂ ਨੂੰ ਹੁਣ ਸਟਾਪ ਜਿੱਥੇ ਜਾਣਾ ਹੈ ਉੱਥੇ ਛੱਡ ਦੇਣਾ ਆਪਾਂ ਨੇ। ਕਰੋ ਚੈੱਕ, ਜੱਗਾ ਪਿੱਛੇ ਆ ਰਿਹਾ ਟਰੈਕਟਰ ਲੈ ਕੇ।